ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਹੱਸ ਖੇਡ ਰਿਹਾ ਬਾਈ, ਇਹਦਾ ਨਾਂ ਗੋਗੀ ਮਨੀਲਾ ਹੈ। ਇਹ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰੋੜੀ ਕਪੂਰੇ ਦਾ ਰਹਿਣ ਵਾਲਾ ਹੈ ਤੇ ਅੱਜ ਤੋਂ 25-30 ਸਾਲ ਪਹਿਲਾਂ ਇਹ ਮਨੀਲਾ ਵਿਖੇ ਆਪਣੇ ਰੋਜ਼ਗਾਰ ਲਈ ਚਲਿਆ ਜਾਂਦਾ ਹੈ। ਉੱਥੇ ਮਨੀਲਾ ਵਿਖੇ ਉੱਥੋਂ ਦੀ ਜੰਪਲ ਰਵੇਰਾ ਦੇ ਨਾਲ ਇਹਨਾਂ ਦੀ ਸਾਂਝ ਪੈਂਦੀ ਹੈ ਤੇ ਇਹ ਸਾਂਝ ਮੁਹੱਬਤ ਦੇ ਵਿੱਚ ਬਦਲ ਜਾਂਦੀ ਹੈ ਤੇ ਮੁਹੱਬਤ ਤੋਂ ਬਾਅਦ ਇਹ ਵਿਆਹ ਕਰਵਾ ਲੈਂਦੇ ਨੇ। ਵਿਆਹ ਤੋਂ ਬਾਅਦ ਦੋ ਬੜੇ ਸੁਨੱਖੇ ਬੱਚੇ ਹੁੰਦੇ ਨੇ ਤੇ ਬੱਚਿਆਂ ਦਾ ਅਕਸਰ ਮੋਹ ਹੁੰਦਾ ਆਪਣੀ ਦਾਦੀ ਦੇ ਨਾਲ ਤੇ ਦਾਦੀਆਂ ਦਾ ਮੋਹ ਹੁੰਦਾ ਕਿ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਜਾਵੇ। ਪਰ ਜਦੋਂ ਉਹਨਾਂ ਦੀ ਦਾਦੀ, ਬੱਚਿਆਂ ਦੀ ਦਾਦੀ ਆਪਣੇ ਪੁੱਤ ਗੋਗੀ ਨੂੰ ਕਹਿੰਦੀ ਸੀ ਕਿ ਮੇਰੀ ਗੱਲ ਕਰਾ ਮੇਰੇ ਪੋਤੇ ਪੋਤੀਆਂ ਨਾਲ, ਤਾਂ ਉੱਥੇ ਇਹ ਵੱਡੀ ਸਮੱਸਿਆ ਆ ਜਾਂਦੀ ਸੀ ਕਿ ਇਹਨਾਂ ਨੂੰ ਭਾਸ਼ਾ ਸਮਝ ਨਹੀਂ ਆਉਂਦੀ ਸੀ। ਤਾਂ ਗੋਗੀ ਨੂੰ ਅਹਿਸਾਸ ਹੁੰਦਾ ਕਿ ਮੇਰੀਆਂ ਜੜ੍ਹਾਂ punjabi ਨੇ, ਮੇਰੀਆਂ ਜੜ੍ਹਾਂ Punjab ਵਿੱਚ ਨੇ, ਮੇਰੀ ਮਾਂ ਬੋਲੀ punjabi ਹੈ ਤੇ ਮੈਂ ਆਪਣੇ ਬੱਚਿਆਂ ਨੂੰ punjabi ਬੋਲੀ ਸਿਖਾਵਾਂ। ਇੰਨਾ ਹੀ ਨਹੀਂ ਕਿ punjabi ਬੋਲੀ ਸਿਖਾਉਣ ਦੇ ਨਾਲ ਨਾਲ ਬਾਈ punjabi ਪਹਿਰਾਵੇ ਦਾ, ਇੱਥੋਂ ਤੱਕ ਕਿ ਗਿੱਧਾ ਭੰਗੜਾ ਆਪਣੇ ਬੱਚਿਆਂ ਨੂੰ ਸਿਖਾਉਂਦਾ ਹੈ ਤੇ ਭੰਗੜੇ ਦੇ ਨਾਲ ਨਾਲ ਆਪਣੀ ਕੁੜੀ ਨੂੰ ਵੀ ਇਹ ਕਹਿੰਦਾ ਹੈ ਕਿ ਤੂੰ ਵੀ ਪੁੱਤ ਭੰਗੜਾ ਤੇ ਗਿੱਧਾ ਸਿੱਖ, ਜਿਹਦੇ ਨਾਲ ਆਪਣੇ Punjab ਅਤੇ punjabi ਸੱਭਿਆਚਾਰ ਦੇ ਨਾਲ ਜੁੜੋਗੇ। ਆਓ ਤੁਹਾਨੂੰ ਮਿਲਾਉਂਦੇ ਹਾਂ ਸਾਰੇ ਪਰਿਵਾਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੇ ਪਰਿਵਾਰ ਨੂੰ। ਹਾਂਜੀ।
ਬਾਈ ਜੀ, ਕਦੋਂ ਤੋਂ ਤੁਸੀਂ ਗਏ ਹੋਏ ਹੋ ਮਨੀਲਾ?
ਬਾਈ ਜੀ, ਮੈਂ 1999 ਦੇ ਵਿੱਚ ਗਿਆ ਜੀ। ਤੇ ਉਦੋਂ ਤੋਂ ਹੁਣ ਤੱਕ ਸਮਝੋ 25 ਸਾਲ ਬਣਦੇ ਜੀ।
ਕਿਵੇਂ ਆਪਾਂ ਥੋੜੀ ਜਿਹੀ ਗੱਲਬਾਤ ਇਹ ਵੀ ਕਰਦੇ ਹਾਂ ਵੀ ਫਿਰ ਆਪਣੇ ਤਾਂ ਜਦ ਜਿਹੜੇ ਵੀ ਬੰਦਾ ਬਾਹਰ ਜਾਂਦਾ ਉਹ ਵਾਪਸ ਆ ਕੇ ਵਿਆਹ ਕਰਾਉਂਦਾ, ਤੁਸੀਂ ਉੱਧਰ ਹੀ ਕਰਾ ਲਿਆ?
ਨਹੀਂ, ਉਦੋਂ ਬਾਈ ਜੀ ਵੀ ਸਾਡੀਆਂ ਮਜਬੂਰੀਆਂ ਬਹੁਤ ਸੀ, ਇੱਧਰ ਕਰਜ਼ਾ ਬਹੁਤ ਸਿਰ ਚੜ ਗਿਆ ਸੀ ਤੇ ਬਾਕੀ ਮੇਰੇ ਦੋਸਤ ਸੀ, ਉਹਨਾਂ ਨੇ ਉਧਰ ਦੋਵਾਂ ਨੇ ਵਿਆਹ ਕਰਾਇਆ ਸੀ। ਉਹ ਕਹਿੰਦੇ ਵੀ ਦੋ 11 ਹੁੰਦੇ ਆ ਤੇ ਬਾਕੀ ਪ੍ਰਮਾਤਮਾ ਦੀ ਕਿਰਪਾ ਜਿੱਥੇ ਸੰਜੋਗ ਹੋਣ ਉਧਰ, ਤਾਂ ਕਰਕੇ ਵਿਆਹ ਕਰਾਇਆ।
ਹੁਣ ਤੱਕ ਵਧੀਆ ਸਾਥ ਹੈ?
ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਾਈ ਜੀ ਵੀ ਪੂਰਾ ਵਧੀਆ ਸੀ, ਖੁਸ਼ ਹਾਂ। ਊਂ ਤਾਂ ਜਿਵੇਂ ਦੋ ਭਾਂਡੇ, ਆਪਣੇ ਬਜ਼ੁਰਗਾਂ ਦੀ ਕਹਾਵਤ ਆ ਵੀ ਖੜਕਦੇ ਰਹਿੰਦੇ ਆ।
ਮਾੜਾ ਮੋਟਾ ਤਾਂ ਚੱਲਦਾ ਹੀ ਰਹਿੰਦਾ।
ਹਾਂ, ਕਿਤੇ ਵੱਧ ਵੀ ਹੋ ਜਾਂਦਾ, ਪਰ ਊਂ ਪੂਰਾ ਸੈੱਟ ਆ ਵੀ ਵਧੀਆ ਬੈਠੇ ਹਾਂ ਅਸੀਂ ਪਰਿਵਾਰ, ਠੀਕ ਆ ਜੀ, ਬਹੁਤ ਵਧੀਆ ਜੀ।
ਦੋ ਕਲਚਰ ਹੁੰਦੇ ਆ ਜਿਹੜੇ ਸੱਭਿਆਚਾਰ ਹੁੰਦੇ ਆ, ਉਹਨਾਂ 'ਚ ਬਹੁਤ ਵੱਡਾ ਵਖਰੇਵਾਂ। ਜੇਕਰ ਆਪਾਂ ਸਾਡੇ ਇੰਡੀਆ ਦੀ ਗੱਲ ਹੀ ਕਰ ਲਈਏ ਤਾਂ ਬਹੁਤ ਜ਼ਿਆਦਾ ਵੱਖ ਹੈ।
ਹਾਂਜੀ।
ਤੁਸੀਂ ਤਾਂ ਦੇਸ਼ ਦੇ ਵਿੱਚ ਵੀ ਅਲੱਗ ਦੇਸ਼ ਦੇ ਦੋ ਕਲਚਰਾਂ ਨੂੰ ਫਿਰ ਕਿਵੇਂ ਮੈਚ ਕੀਤਾ, ਕਿਵੇਂ ਇਹਨਾਂ ਦੇ ਨਾਲ ਆਪਦਾ ਸਾਰਾ ਸੈਟਿੰਗ ਬਿਠਾਈ?
ਸੈਟਿੰਗ ਇਉਂ ਆ ਬਾਈ ਜੀ ਵੀ ਜਿਵੇਂ ਉੱਥੇ ਰਹਿਣ ਦੇ ਬਾਅਦ ਉੱਥੋਂ ਦਾ ਵੀ ਕੀਤਾ ਤੇ ਜਦੋਂ ਇਹ 8 ਸਾਲ ਦਾ ਸੀ ਜਾਂ ਜਦੋਂ ਮੇਰਾ ਵਿਆਹ ਹੋਇਆ, ਮੇਰੀ ਮਾਤਾ ਆਖਿਆ ਕਰੇ ਵੀ ਘਰ ਵਾਲੀ ਨਾਲ ਗੱਲ ਕਰਾ ਤੇ ਇਹਨੂੰ punjabi ਨਹੀਂ ਸੀ ਆਉਂਦੀ ਤੇ ਮਾਤਾ ਕਹਿੰਦੀ ਸੀ ਵੀ ਗੱਲ ਜ਼ਰੂਰ ਕਰ, ਜਦੋਂ ਉਹ ਹੱਸ ਪਈ ਜਾਂ ਮੈਂ ਚਿਹਰਾ ਵੇਖ ਕੇ ਦੱਸੂ ਤੁਸੀਂ ਸੌਖੇ ਵੱਸਦੇ ਆ। ਉਦੋਂ ਬਾਅਦ ਵਿੱਚ ਬੇਟੇ ਨੂੰ punjabi ਨਹੀਂ ਸੀ ਆਉਂਦੀ ਤੇ ਫਿਰ ਮਾਤਾ ਆਖੇ ਗੱਲ ਕਰਾ ਤੇ ਫਿਰ ਮੈਂ ਆਖਿਆ ਵੀ ਨਹੀਂ, ਵੀ ਹੁਣ ਕੁਛ ਨਾ ਕੁਛ ਕਰਨਾ ਪੈਣਾ। ਫਿਰ ਮੈਂ ਇਹਨਾਂ ਨੂੰ ਇੱਧਰ ਦਾ ਜੋੜਿਆ ਜੀ ਤੇ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਸੋਹਣੀ punjabi ਬੋਲਦੇ ਆ ਤੇ ਬੱਚਾ ਥੋੜ੍ਹੀ ਜਿਹੀ ਘੱਟ ਪੜ੍ਹਦਾ ਤੇ ਇਹ ਤਾਂ ਪੂਰੀ ਪੜ੍ਹਦੀ। ਬਾਕੀ ਸਵਾਲ ਜਵਾਬ ਤੋਂ ਤੁਹਾਨੂੰ ਪਤਾ ਲੱਗ ਜੂ।
ਬੋਲਣ ਵੀ ਲੱਗ ਗਏ ਤੇ ਪੜ੍ਹਨ ਵੀ ਲੱਗ ਗਏ।
ਹਾਂ, ਇਹ ਬੇਟਾ ਥੋੜ੍ਹਾ ਜਿਹਾ ਘੱਟ ਆ ਜੀ, ਇਹ ਤਾਂ ਪੂਰਾ ਜੀ ਹਰਪ੍ਰੀਤ ਆ, ਇਹਦੇ ਹੱਦ ਤੋਂ ਵੱਧ ਜ਼ੋਰ ਲਾਉਣਾ ਜੀ।
ਹਾਂਜੀ। ਤੇ ਨਾਮ ਕੀ ਹੈ ਜੀ ਤੁਹਾਡਾ?
ਮਹਿਕਦੀਪ ਰਵੇਰਾ ਸਿੰਘ।
ਮਹਿਕਦੀਪ ਸਿੰਘ।
ਹਾਂਜੀ, ਨਹੀਂ, ਰਵੇਰਾ।
ਮੈਕਦੀਪ ਰਵੇਰਾ ਸਿੰਘ, ਰਵੇਰਾ ਇਹਨਾਂ ਦੀ ਮਦਰ ਦਾ ਗੋਤ।
ਹਾਂਜੀ, ਰਵੇਰਾ ਸਿੰਘ।
ਓਕੇ, ਮਹਿਕਦੀਪ ਰਵੇਰਾ ਸਿੰਘ।
ਹਾਂਜੀ।
ਇਹ ਵੀ ਬੜੀ ਚੰਗੀ ਗੱਲ ਹੈ ਵੀ ਮਾਂ ਦਾ ਨਾਮ ਨਾਮ ਨਾਲ ਲਾਇਆ ਹਨਾ।
ਹਾਂਜੀ।
ਆਪਣੇ ਇੱਧਰਲੇ ਪਾਸੇ ਤਾਂ ਲਾਉਂਦੇ ਨਹੀਂ। ਤੇ ਕਿਵੇਂ ਜਿਵੇਂ ਜਦੋਂ ਪਾਪਾ ਨੇ ਕਿਹਾ ਵੀ ਪੰਜਾਬੀ ਸਿੱਖੋ, ਬਾਪੂ ਜੀ ਨੇ ਕਿਹਾ ਵੀ ਪੰਜਾਬੀ ਸਿੱਖੋ,
ਬਾਪੂ ਜੀ
ਹਾਂਜੀ।
ਫਿਰ ਕਿਵੇਂ ਮਨ 'ਚ ਲੱਗਿਆ ਵੀ ਕਿ ਐਡੀ ਔਖੀ ਲੈਂਗੁਏਜ ਲੱਗੀ ਕਿ ਸੌਖੀ ਲੱਗੀ?
ਪਹਿਲਾਂ ਤਾਂ ਔਖਾ ਸੀਗਾ ਜੀ, ਬਾਅਦ 'ਚ ਫਿਰ ਹੌਲੀ ਹੌਲੀ ਵਧੀਆ ਹੋ ਜਾਂਦਾ ਮਤਲਬ। ਹਾਂਜੀ।
ਪੜ੍ਹ ਕੇ ਬੋਲਣ
ਫਿਰ ਹੁਣ ਸਹੀ ਹੈ, ਮੈਨੂੰ ਵਧੀਆ ਲੱਗਦਾ ਹੈ।
ਬੋਲਣੀ ਸੌਖੀ ਲੱਗੀ ਸੀ ਪਹਿਲਾਂ ਕਿ ਨਹੀਂ?
ਹਾਂਜੀ, ਨਹੀਂ, ਪਹਿਲਾਂ ਔਖਾ ਸੀਗਾ ਜੀ। ਫਿਰ ਬਾਅਦ 'ਚੋਂ ਹੀ ਜਦੋਂ ਫਿਰ ਬਾਪੂ ਨੇ ਗਾਣਾ ਗੁਣਾ ਲਾ ਲੈਂਦਾ ਜੀ ਟੀਵੀ 'ਚ, ਫਿਰ ਮੈਨੂੰ ਵੀ ਵਧੀਆ ਲੱਗਦਾ ਜੀ ਹੁਣ ਵੀ।
ਜਦੋਂ 8 ਸਾਲ ਤੋਂ ਪਹਿਲਾਂ ਫਿਰ ਜਿਹੜੀ ਉੱਥੇ ਜਿਹੜੀ ਮਨੀਲਾ ਦੀ ਬੋਲੀ ਸੀ ਉਹ ਬੋਲਦੇ ਸੀ?
ਹਾਂਜੀ। Punjabi ਘੱਟ ਬੋਲਦਾ ਮੈਂ ਪਹਿਲਾਂ ਹੀ। ਉਹਦੇ ਬਾਅਦ ਇੱਥੇ ਆ ਕੇ ਫਿਰ ਬੋਲਣ ਲੱਗ ਪਿਆ ਸੀ। ਫਿਰ ਬੇਬੇ ਹੁਣੀ ਨਾਲ ਸੀਗੇ ਜੀ, ਫਿਰ ਨਾਲ ਉਹ ਹੋ ਜਾਂਦਾ ਸੀ ਰੌਣਕ।
ਉਦੋਂ ਤਾਂ ਛੋਟੀ ਉਮਰ 'ਚ ਤਾਂ ਪਤਾ ਨਹੀਂ ਹੋਣਾ ਨਾ ਵੀ ਕਿਹੜੀ ਭਾਸ਼ਾ ਕਿਹੜੀ ਨਹੀਂ।
ਹਾਂਜੀ, ਨਹੀਂ।
ਹੁਣ ਫਰਕ ਮਹਿਸੂਸ ਹੁੰਦਾ?
ਹਾਂਜੀ, ਬਹੁਤ ਫਰਕ ਹੈ ਅਤੇ ਹੈਲਪਫੁਲ ਵੀ ਹੋਇਆ।
ਹੂੰ ਹੂੰ ਹੂੰ
ਹੁਣ ਅਸੀਂ ਆਸਟ੍ਰੇਲੀਆ ਰਹਿੰਦੇ ਜੀ, ਮੈਂ ਅਤੇ ਮੰਮਾ ਗਾਰਡੀਅਨ ਤੌਰ 'ਤੇ ਫਿਰ ਉੱਧਰ ਆਈ।
ਹੂੰ ਹੂੰ
ਉੱਥੇ ਸਾਰੇ ਪੰਜਾਬੀ ਕਹਿੰਦੇ ਬਹੁਤ ਵਧੀਆ ਤਰ੍ਹਾਂ ਪੰਜਾਬੀ ਬੋਲਦੇ, ਸਿੱਖਣਾ ਚਾਹੀਦਾ ਕਹਿੰਦੇ ਜੀ।
ਹੂੰ ਹੂੰ
ਕਿ ਸਾਰੇ ਉੱਥੇ ਪੰਜਾਬੀ ਹੈ ਜੀ, ਜਿਵੇਂ ਹੁਣ ਉਬਰ ਚਲਾਉਂਦੇ ਆ ਜੀ, ਅਸੀਂ ਬਹਿ ਜਾਂਦੇ ਹਾਂ, ਫਿਰ ਪੰਜਾਬੀ ਆਈ, ਫਿਰ ਗੱਲ ਕਰ ਲੈਂਦੇ ਪੰਜਾਬੀ ਦੇ ਨਾਲ।
ਹੂੰ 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 ਉਹ ਵੀ ਹੈਰਾਨ ਹੋ ਜਾਂਦੇ ਆ ਵੀ ਪੰਜਾਬੀ ਕਿਵੇਂ ਬੋਲੀ ਜਾਂਦਾ ਨਾ।
ਇਹਨਾਂ ਬਹੁਤ ਵਧੀਆ ਮਿਲਿਆ ਹੈ। ਹਾਂਜੀ, ਹਾਂਜੀ। ਹਾਂਜੀ, ਦੋਨੇ ਪਾਸੇ ਗਏ, ਮੰਮਾ ਨਾਲ ਤਾਂ ਗੱਲ ਹੋ ਬੋਲਦਾ ਜੀ ਅਤੇ ਨਾਲ ਉਬਰ ਡਰਾਈਵਰ ਦੇ ਨਾਲ ਫਿਰ ਪੰਜਾਬੀ।
ਮੰਮਾ ਨੂੰ ਨਹੀਂ ਆਉਂਦੀ ਪੰਜਾਬੀ ਹਲੇ? ਥੋੜੀ ਬਹੁਤ ਸਮਝ ਆ ਜਾਂਦੀ?
ਥੋੜ੍ਹਾ ਹੈ ਬਸ।
ਥੋੜਾ ਬਹੁਤ ਹੀ ਹੈ।
ਹਾਂਜੀ।
ਹੂੰ ਹੂੰ ਇਧਰ ਨਾਲ ਗੁੜੀਆ ਵੀ ਹੈ। ਗੁੜੀਆ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਹਰਪ੍ਰੀਤ ਰਵੇਰਾ ਸਿੰਘ।
ਹਰਪ੍ਰੀਤ ਰਵੇਰਾ ਸਿੰਘ।
ਜੀ।
ਤੇ ਤੁਹਾਨੂੰ ਕਿਵੇਂ ਲੱਗਿਆ ਪੰਜਾਬੀ?
ਜੀ, ਮੈਨੂੰ ਬਹੁਤ ਵਧੀਆ ਲੱਗਿਆ ਪੰਜਾਬੀ।
ਹੂੰ
ਸ਼ੁਰੂ ਸ਼ੁਰੂ 'ਚ ਜਦੋਂ ਮੈਂ ਪੰਜਾਬੀ ਪੜ੍ਹਦੀ ਹੁੰਦੀ ਸੀ, ਉਦੋਂ ਬਹੁਤ ਔਖਾ ਲੱਗਦਾ ਸੀ, ਮੈਨੂੰ ਲੱਗਦਾ ਸੀ ਕਿ ਮੇਰੇ ਤੋਂ ਹੋਣਾ ਹੀ ਨਹੀਂ।
ਹੂੰ
ਪਰ ਹੁਣ ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸੀ, ਹੁਣ ਬਾਪੂ ਜੀ ਜ਼ੋਰ ਲਾ ਰਹੇ ਆ, ਹੁਣ ਬਹੁਤ ਸੌਖਾ ਹੋ ਗਿਆ ਪੰਜਾਬੀ ਮੇਰੇ ਵਾਸਤੇ।
ਹੂੰ ਹੂੰ ਜਦੋਂ ਇੱਕ ਦੂਜੀ ਭਾਸ਼ਾ ਚੋਂ ਆਪਾਂ ਇਸ ਭਾਸ਼ਾ ਦੇ ਵਿੱਚ, ਅਲੱਗ ਭਾਸ਼ਾ ਚ ਆਉਂਦੇ ਹਾਂ, ਵੈਸੇ ਤਾਂ ਸਕੂਲ ਦੇ ਵਿੱਚ ਅਲੱਗ-ਅਲੱਗ ਲੈਂਗੁਏਜ ਸਿਖਾਈਆਂ ਜਾਂਦੀਆਂ, ਡਿਫਰੈਂਟ ਕੀ ਲੱਗਿਆ ਪੰਜਾਬੀ ਤੇ ਜਿਹੜੀ ਤੁਹਾਡੀ ਮਦਰ ਟੰਗ ਹੈ?
ਜੀ। ਡਿਫਰੈਂਟ ਇਕੱਲਾ ਬੋਲੀ ਦਾ ਹੀ ਡਿਫਰੈਂਸ ਆ, ਹੋਰ ਥੋੜ੍ਹੇ ਜਿਹੇ ਸ਼ਬਦ, ਲਾਈਕ ਸ਼ਬਦ ਅੱਡ ਆ ਪਰ ਮੀਨਿੰਗ ਸੇਮ ਹੁੰਦੇ ਆ।
ਹੂੰ ਹੂੰ
ਬਸ ਇਹੀ ਡਿਫਰੈਂਸ ਆ, ਹੋਰ ਡਿਫਰੈਂਸ ਨਹੀਂ।
ਹੂੰ ਇਹ ਵੀ ਹਲੇ ਥੋੜਾ ਸਿੱਖਣਾ ਪੈਣਾ ਵੀ ਹੂੰ ਹਾਂ ਹਨਾ, ਉਹ ਇਸ਼ਾਰੇ ਵੀ ਹਨਾ ਅਜੇ ਸਿੱਖਣੇ ਰਹਿਣੇ ਆ।
ਹਾਂਜੀ।
ਕਿਉਂਕਿ ਜਿਹੜੀ ਪੰਜਾਬੀ ਭਾਸ਼ਾ ਇਹਦੇ ਵਿੱਚ ਹਰ ਇੱਕ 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 ਸ਼ਬਦ ਦੇ ਅਲੱਗ-ਅਲੱਗ ਮਤਲਬ ਹੈ ਹਨਾ।
ਹਾਂਜੀ।
ਉਦੋਂ ਨਹੀਂ ਔਖਾ ਲੱਗਦਾ ਜਦੋਂ ਕਈ ਵਾਰੀ ਕੋਈ ਪੰਜਾਬੀ ਬੋਲਣ ਵਾਲਾ ਗਾਂਹ ਬਾਡੀ ਲੈਂਗੁਏਜ ਹੋਰ ਹੁੰਦੀ ਹੈ ਤੇ ਜਦੋਂ ਵਰਡ ਹੋਰ ਹੁੰਦਾ ਤੇ ਉਹਦਾ ਮਤਲਬ ਹੋਰ ਹੁੰਦਾ, ਆਪਾਂ ਨੂੰ ਮਤਲਬ ਹੋਰ ਸਮਝ ਆ ਜੇ।
ਉਦੋਂ ਡਿਫੀਕਲਟ ਲੱਗਦਾ ਹੁੰਦਾ, ਮੈਨੂੰ ਪਤਾ ਨਹੀਂ ਹੁੰਦਾ ਮੈਂ ਕੀ ਬੋਲਣਾ ਉਹਨਾਂ ਨੂੰ।
ਤੇ ਹੁਣ punjabi ਪੜ੍ਹਨੀ ਵੀ ਸਿੱਖ ਲਈ?
ਹਾਂਜੀ, ਪੜ੍ਹਨੀ ਵੀ ਆਉਂਦੀ ਹੈ, ਹਿੰਦੀ ਵੀ ਪੜ੍ਹਨੀ ਆਉਂਦੀ ਹੈ।
ਅੱਛਾ, ਹਿੰਦੀ ਵੀ ਸਿੱਖ ਲਈ।
ਹਾਂਜੀ।
ਤੇ ਹੁਣ ਜਿਹੜਾ ਆਪਣਾ ਕਾਇਦਾ ਹੁੰਦਾ ਉਹ ਸਿੱਖਿਆ?
ਕਾਇਦਾ ਨਹੀਂ, ਹਾਲੇ ਕਾਇਦਾ ਨਹੀਂ ਸਿੱਖਿਆ।
ਅੱਛਾ, ਬਸ ਸਿੱਧੀ ਸਿੱਖ ਲਈ। ਉਹ ਊੜੇ ਆੜੇ ਤੋਂ ਨਹੀਂ ਸਿੱਖੀ?
ਊੜੇ ਆੜੇ, ਊੜਾ ਆੜਾ ਆਉਂਦਾ।
ਆਉਂਦਾ?
ਜੀ, ਆਉਂਦਾ।
ਹੁਣ ਥੋੜ੍ਹਾ ਜਿਹਾ ਸੁਣਾ ਦਿਓ।
ਕਿਵੇਂ ਸੁਣਾਵਾਂ? ਲਾਈਕ ਊੜਾ ਊਠ ਜਾਂ ਫਿਰ ਊੜਾ ਐੜਾ ਈੜੀ?
ਹਾਂ, ਸਿੰਪਲ, ਸਿੱਧਾ ਹੀ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਤੇ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਗੱਗਾ ਘੱਗਾ ਨਈਆਂ ਖਾਲੀ ਤੇ ਚੱਚਾ ਛੱਛਾ ਜੱਜਾ ਝੱਜਾ ਨਈਆਂ ਖਾਲੀ, ਨਈਆਂ ਖਾਲੀ ਤੇ ਟੈਂਕਾ ਠੱਠਾ ਡੱਡਾ ਢੱਡਾ ਨਾਣਾ ਖਾਲੀ ਤੇ ਤੱਤਾ ਥੱਥਾ ਦੱਦਾ ਧੱਦਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਲੱਲਾ ਵਾਵਾ ਡਾੜਾ ਤੇ ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ, ਲੱਲੇ ਪੈਰ ਬਿੰਦੀ ਲਾ ਬੋਲੇ।
ਇਹ ਮੈਂ ਆਪਣੇ ਆਪ 'ਚ ਸ਼ਰਮ ਮਹਿਸੂਸ ਕਰਦਾ ਕਿਉਂਕਿ ਮੈਨੂੰ ਯਾਦ ਨਹੀਂ ਸੀਗਾ। ਇੱਕ ਦੂਸਰੇ ਕਲਚਰ ਤੋਂ ਆ ਕੇ ਬੱਚੀ ਨੇ ਸਾਰਾ ਆਹ ਨਾ ਊੜਾ ਐੜਾ ਸੁਣਾਇਆ, ਪਰ ਮੈਨੂੰ ਆਪ ਨੂੰ ਵਿੱਚੋਂ ਇੱਕ ਦੋ ਲਾਈਨਾਂ ਨਹੀਂ ਆਉਂਦੀਆਂ ਸੀਗੀਆਂ। ਇਸ ਲਈ ਸ਼ਰਮ ਦੀ ਗੱਲ ਵੀ ਹੈ ਸਾਡੇ ਲਈ, ਜਾਂ ਇਹ ਵੀ ਕਹੀਏ ਕਿ ਅਸੀਂ ਵੀ ਆਪਣੀ ਮਾਂ ਬੋਲੀ ਤੋਂ ਜਾਂ ਆਪਣੇ ਜਿਹੜੀਆਂ ਜੜ੍ਹਾਂ ਉਹਨਾਂ ਤੋਂ ਟੁੱਟਦੇ ਜਾਂਦੇ ਹਾਂ। ਤੇ ਮਹਿਕਦੀਪ, ਜਦੋਂ ਹੁਣ ਵੀ ਇਕੱਲੀ ਬੋਲੀ ਨਹੀਂ ਹੁੰਦੀ, Punjab ਦਾ ਤਾਂ ਕਲਚਰ ਵੀ ਹੈ ਨਾ, ਤੁਹਾਨੂੰ ਭੰਗੜਾ ਵੀ ਆਉਂਦਾ, ਭੰਗੜਾ ਭੁੰਗੜਾ ਫਿਰ ਕਿਵੇਂ ਸਿੱਖਿਆ?
ਭੰਗੜਾ ਫਿਰ ਇੱਥੇ ਆ ਕੇ ਸਿੱਖਿਆ ਜੀ।
ਇੱਥੇ ਆ ਕੇ ਸਿੱਖਿਆ?
ਹਾਂਜੀ। ਉਦੋਂ ਫਿਰ ਕੋਚ, ਪਿਛਲੇ ਸਾਲ ਅਸੀਂ ਕੋਚ ਰੱਖੇ ਸੀਗੇ ਜੀ। ਉਦੋਂ ਪਹਿਲਾਂ ਤਾਂ ਪਾਠ ਕਰਦਾ ਸੀ, ਬਾਬਾ ਜੀ ਆਉਂਦਾ ਸੀ, ਉਹਦੇ ਬਾਅਦ ਭੰਗੜੇ ਦਾ ਕੋਚ, punjabi ਵਾਲੇ ਕੋਚ, ਨਹੀਂ ਕੋਚ ਨਹੀਂ, ਸੌਰੀ, punjabi ਤੇ ਟੀਚਰ, ਹਾਂਜੀ, ਤੇ ਇੰਗਲਿਸ਼ ਟੀਚਰ ਹੋ ਗਏ ਜੀ, ਫਿਰ ਸਾਰੇ ਟੀਚਰ ਰੱਖੇ ਪਿਛਲੇ ਸਾਲ ਕਿ ਉਦੋਂ ਛੁੱਟੇ ਸੀਗੇ।
ਨਹੀਂ, ਕੋਚ ਹੀ ਕੋਈ ਨਹੀਂ, ਹਾਂਜੀ।
ਹਾਂਜੀ, ਤੇ ਬਾਈ ਜੀ ਨੇ ਵੀ ਚਾਦਰਾ ਸਿਖਾਇਆ ਸੀ, ਬਾਈ ਚਰਨਜੀਤ ਨੇ।
ਇਹਨਾਂ ਨੇ ਸਿਖਾਇਆ ਚਾਦਰਾ, ਹੈਂ?
ਸਭ ਤੋਂ ਸ਼ੁਰੂ ਤੋਂ ਤਾਂ ਪਾਠ ਤਾਂ ਚਾਚਾ ਤੇ ਚਾਚੀ ਨੇ ਸਿਖਾਇਆ ਸੀ। ਉਦੋਂ ਫਿਰ 5 ਸਾਲ ਹੋ ਗਏ ਜੀ ਮੈਨੂੰ ਲੱਗਦਾ, 5 ਸਾਲ ਨਾ, ਉਦੋਂ ਫਿਰ ਸਿਖਾਏ ਸੀਗੇ। ਉਹ 20 ਪੌੜੇ ਤੱਕ। ਹੁਣ ਤਾਂ ਸਾਰਾ ਹੀ ਪਤਾ ਹੈ।
ਹੁਣ ਤਾਂ ਸਾਰਾ ਹੀ ਆਉਂਦਾ ਹੈ।
ਹਾਂਜੀ, ਜਪਜੀ ਸਾਹਿਬ ਦਾ।
ਤੇ ਇਹ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਚਲੋ ਮੈਂ punjabi ਬੋਲੀ ਨਾਲ ਜੋੜ ਲੂੰਗਾ, ਪਿੰਡ ਨਾਲ ਜੋੜ ਲੂੰਗਾ ਤੇ ਗੁਰੂ ਘਰ ਨਾਲ, ਹੈ ਨਾ, ਵੀ ਗੁਰੂ ਗ੍ਰੰਥ ਸਾਹਿਬ ਨਾਲ ਵੀ ਜੋੜਨ ਦਾ ਇਹ ਕਿਵੇਂ ਮਨ 'ਚ ਆਇਆ?
ਇਹ ਬਾਈ ਜੀ ਵੀ ਜੇ ਆਪਾਂ ਗੁਰੂ ਦੀ ਬਾਣੀ ਦੇ ਨਾਲ, ਜਿਵੇਂ ਆਪਣੇ ਧਰਮ ਦੇ ਵਿੱਚ ਹੈ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਜਾਂ ਜਪਜੀ ਸਾਹਿਬ ਬੱਚਿਆਂ ਨੂੰ ਵੀ ਜਿਵੇਂ ਆਪਣੇ ਆਮ ਸਾਰੇ ਹੀ ਹੁਣ ਤਾਂ ਦੱਸਦੇ ਆ, ਇਕੱਲੇ ਕਥਾਵਾਚਕ ਨਹੀਂ, ਗ੍ਰੰਥ ਨਹੀਂ, ਵੀ ਪੰਜ ਪੌੜੀਆਂ ਤੱਕਰ ਤਾਂ ਹੋਣਾ ਚਾਹੀਦਾ ਜੀ। ਤੇ ਬਾਕੀ ਮੈਂ ਵੀ ਜਦੋਂ ਕੋਈ ਸੰਕਟ ਆਉਂਦਾ ਜਾਂ ਊਂ ਰੱਖ ਲਓ ਰੂਟੀਨ ਦੇ ਵਿੱਚ ਜੀ, ਤੇ ਪਾਠ ਕਰੀਦਾ ਪਹਿਲਾਂ ਤੋਂ ਮੁੱਢ ਤੋਂ ਕਰਦੇ ਹਾਂ ਜਿੰਨਾ ਕੁ ਪ੍ਰਮਾਤਮਾ ਜੀ ਕਰਾਉਂਦੇ ਜੀ। ਤੇ ਉਹ ਜੋੜਨਾ ਜ਼ਰੂਰੀ ਹੈ, ਫੇਰ ਹੀ ਇਹਨਾਂ ਨੂੰ ਪਤਾ ਲੱਗੂ ਨਾ ਜੀ। ਜੇ ਗੁਰੂ ਨਾਲ ਨਾ ਜੋੜਿਆ ਜੀ, ਜਿਵੇਂ ਆਪਣੇ ਲਿਖਿਆ ਵੀ ਗੁਰੂ ਮਾਨਿਓ ਗ੍ਰੰਥ ਨਾ ਜੀ, ਤੇ ਆਪਾਂ ਨੂੰ ਜਦੋਂ ਕਿਤੇ ਕੋਈ ਵੀ ਸੰਕਟ ਆਉਣਾ ਤੇ ਉਹਨਾਂ ਦੇ ਕੋਲੇ, ਗੁਰੂ ਗ੍ਰੰਥ ਸਾਹਿਬ ਕੋਲੇ ਜਾ ਕੇ ਆਪਾਂ ਅਰਦਾਸ ਬੇਨਤੀ ਕਰਨੀ।
ਹਾਂ, ਅਸਲ ਪੰਜਾਬ ਤਾਂ ਫੇਰ ਹੀ ਪਤਾ ਲੱਗੂ।
ਤੇ ਜੇ ਊਂ punjabi ਸਿਖਾ ਲਈਏ ਜੀ ਤੇ ਗੁਰੂ ਨਾਲ ਨਾ ਜੁੜ ਗਏ ਤਾਂ ਫੇਰ ਨਹੀਂ ਨਾ ਗੱਲ। ਹਜੇ ਕੱਚ ਹੈ ਜੀ ਬਹੁਤ ਜ਼ਿਆਦਾ।
ਨਹੀਂ ਨਹੀਂ, ਚਲੋ।
ਹਾਂ, ਉਹ ਕੱਢਣਾ ਜੀ ਹਜੇ, ਪਰਮਾਤਮਾ ਭਲੀ ਕਰੇ ਵੀ ਪੂਰਾ ਪ੍ਰੋਪਰ ਵੀ ਦੱਸਣਾ ਇਹਨਾਂ ਨੂੰ, ਗਾਂਹ ਕਰਨਾ ਨਾ ਕਰਨਾ ਨਹੀਂ ਇੱਛਾ ਜੀ।
ਅੱਜ ਦਾ ਜਿਹੜਾ ਸਮਾਂ ਜਿਹਦੇ ਵਿੱਚ ਇਹ ਵੀ ਸੋਚਿਆ ਜਾਂਦਾ ਕਿ ਅਸੀਂ ਨਾ punjabi ਬੋਲਾਂਗੇ ਤਾਂ ਸਾਡੀ ਬੇਇੱਜ਼ਤੀ ਹੋ ਜਾਊਗੀ, ਪਰ ਐਸੀ ਸ਼ਖਸੀਅਤਾਂ ਵੀ ਮੌਜੂਦ ਨੇ ਜਿਹੜੀਆਂ ਦੂਰੋਂ ਦੂਰੋਂ ਆ ਕੇ ਵਿਦੇਸ਼ਾਂ 'ਚ ਰਹਿ ਕੇ ਵੀ ਆਪਣੀ ਜੜ ਤੇ ਆਪਣੀ ਮਾਂ ਬੋਲੀ ਨੂੰ ਨਹੀਂ ਭੁੱਲਦੇ। ਤੇ ਰਾਜੇ, ਜਦੋਂ ਹੁਣ ਕਈ ਵਾਰੀ ਉਹ ਹੁੰਦਾ ਹੈ ਵੀ ਭੰਗੜਾ ਵੈਸੇ ਤੁਹਾਨੂੰ ਆਉਂਦਾ ਹੈ ਹਨਾ, ਤੇ ਗਿੱਧੇ ਤੇ ਨਹੀਂ ਕਦੇ ਡਿਮਾਂਡ ਕੀਤੀ? ਕੁੜੀਆਂ ਨੂੰ ਗਿੱਧਾ ਵੀ ਪਾਉਣਾ ਚੰਗਾ ਲੱਗਦਾ ਹੁੰਦਾ?
ਜੀ, ਗਿੱਧਾ ਊਂ ਥੋੜ੍ਹਾ ਜਿਹਾ ਬਸ ਐਂ ਹੱਥ ਪੈਰ ਚਲਾਉਣੇ ਆਉਂਦੇ ਆ, ਜ਼ਿਆਦਾ ਗਿੱਧਾ ਨਹੀਂ ਆਉਂਦਾ। ਬਾਪੂ ਜੀ ਨੇ ਕਿਹਾ ਕਿ ਚਲੋ ਗਿੱਧਾ ਵੀ ਸਿੱਖਣਾ, ਪਰ ਪਹਿਲਾਂ ਭੰਗੜਾ ਸਿੱਖ ਲੈਂਦੇ ਹਾਂ। ਅੱਜ ਕੱਲ੍ਹ ਵਿਆਹਾਂ ਵਿੱਚ ਕੁੜੀਆਂ ਵੀ ਭੰਗੜਾ ਪਾਉਂਦੀਆਂ, ਤਾਂ ਤਾਂਹੀਓ ਬਾਪੂ ਜੀ ਨੇ ਵੀ ਕਿਹਾ ਭੰਗੜਾ ਸਿੱਖ ਲੈ।
ਮੈਨੂੰ ਲੱਗਦਾ ਗਿੱਧਾ ਤਾਂ ਤੂੰ ਵੇਖ ਵੇਖ ਹੀ ਸਿੱਖ ਜਾਣਾ ਨਾ।
ਹਾਂਜੀ, ਵੇਖ ਵੇਖ ਕੇ।
ਜੇ ਵਿਆਹ ਦੋ ਚਾਰ ਵਿਆਹ 'ਚ ਜਾ ਵੜੇ ਤਾਂ ਗਿੱਧਾ ਤੂੰ ਹੀ ਆ ਜਾਣਾ।
ਹਾਂਜੀ, ਆ ਜਾਣਾ।
ਹਨਾ?
ਹਾਂਜੀ।
ਤੇ ਇਹਨਾਂ ਦੀ ਮਾਤਾ ਨੇ ਨਹੀਂ ਕਿਹਾ ਵੀ ਤੁਸੀਂ ਕਿੱਧਰ ਹੋ, ਦੂਜੇ ਪਾਸੇ ਹੀ ਹੋਰ ਹੀ ਪਾਸੇ ਹੋਰ ਪੰਗਿਆਂ 'ਚ ਪਾਈ ਜਾਂਦੇ ਹੋ?
ਕਦੇ ਵੀ ਨਹੀਂ ਬਾਈ ਜੀ, ਪਰਮਾਤਮਾ ਦੀ ਕਿਰਪਾ ਦੇ ਨਾਲ ਰੱਬ ਜੀ ਨੇ ਇੰਨੇ ਵਧੀਆ ਸੰਜੋਗ ਜੋੜੇ ਆ ਵੀ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਮੈਨੂੰ ਆਖਿਆ ਵੀ ਇਹਨਾਂ ਨੂੰ ਇੰਡੀਆ ਨਹੀਂ ਲੈ ਕੇ ਜਾਣਾ ਜਾਂ ਇਹਨਾਂ ਨੂੰ ਐ ਨਹੀਂ ਜੋੜਨਾ, ਵੀ ਕਦੇ ਵੀ ਨਹੀਂ। ਉਹ ਬੈਠੇ ਆ ਸਾਹਮਣੇ ਤੁਹਾਡੇ।
ਉਹ ਤਾਂ ਆਪ ਵੀ ਐਸੇ ਸੱਭਿਆਚਾਰ 'ਚ ਬਣੇ ਬੈਠੇ ਹਨ।
ਹਾਂਜੀ ਹਾਂਜੀ ਹਾਂਜੀ, ਨਹੀਂ ਕਦੇ ਵੀ ਨਹੀਂ ਰੋਕਿਆ ਜੀ, ਕਦੇ ਵੀ। ਉਹ ਪਰਮਾਤਮਾ ਦੀ ਕਿਰਪਾ ਜੀ, ਤੇ ਰੱਬ ਜੀ ਤੋਂ ਮੰਗੀਦਾ ਜੀ ਤੇ ਸਭ ਕੁਝ ਦਿੰਦਾ ਜੀ ਤੁਹਾਡੇ ਸਾਹਮਣੇ।
ਤੇ ਜਦੋਂ ਇਹ ਪਹਿਲੀ ਵਾਰ ਇੱਥੇ ਆਏ ਸੀ, ਉਦੋਂ ਇਹਨਾਂ ਨੇ ਕੀ ਫੀਲ ਕੀਤਾ ਸੀ ਤੁਹਾਡੇ ਵਾਈਫ?
ਇਹਨਾਂ ਨੇ ਪਹਿਲੀ ਵਾਰੀ ਆਏ ਤਾਂ ਉਦੋਂ 40 ਦਿਨ ਰਹੇ ਸੀਗੇ ਤੇ ਠੀਕ ਰਿਹਾ। ਮੈਂ ਉੱਥੇ ਸੀ ਤੇ ਬੇਟਾ ਤੇ ਇਹ ਆਏ ਸੀਗੇ ਤੇ ਕਹਿੰਦੇ ਵੀ ਠੀਕ ਲੱਗਿਆ, ਵਧੀਆ ਰਿਹਾ ਜੀ।
ਆਪਣੇ ਪਿੰਡਾਂ ਦਾ ਮਾਹੌਲ ਬੜਾ ਖੁੱਲ੍ਹਾ ਜਾਂ ਉੱਧਰ ਹਨਾ, ਜੇ ਤੁਸੀਂ ਵੱਡੇ ਸ਼ਹਿਰ 'ਚ ਰਹਿੰਦੇ ਹੋਵੋਗੇ?
ਨਹੀਂ, ਆਪਣੇ ਪਿੰਡਾਂ ਦਾ ਮਾਹੌਲ ਤਾਂ ਬਾਈ ਜੀ ਬਹੁਤ ਤੰਗ ਆ। ਨਹੀਂ ਵੀ ਆਪਣੇ ਤਾਂ ਜੇ ਗੁਰੂ ਘਰੇ ਜਾਣਾ ਤਾਂ ਨਾਲ ਜਾਣਾ ਕਿਸੇ ਨੇ, ਊਂ ਜਾਣਾ, ਤੇ ਆਪਣੇ ਮਾਹੌਲ ਖੁੱਲ੍ਹਾ ਨਹੀਂ ਜੀ, ਆਪਣੇ ਤਾਂ ਤੰਗ ਮਾਹੌਲ ਹੈ ਜੀ।
ਅੱਛਾ।
ਹਾਂਜੀ।
ਉੱਧਰ ਇਹਨਾਂ ਨੂੰ ਪੂਰੀ ਆਜ਼ਾਦੀ ਸੀ?
ਆਜ਼ਾਦੀ ਬਿਲਕੁਲ ਜੀ, ਉੱਧਰ ਸਾਰਿਆਂ ਨੂੰ ਆਜ਼ਾਦੀ ਹੈ ਜੀ, ਜਿੱਥੇ ਮਰਜ਼ੀ ਜਾਣ, ਡਰਾਈਵ ਕਰਨ, ਸੈਰ ਕਰਨ ਜਾਣ। ਉੱਧਰ ਤਾਂ ਕੁੜੀ ਮੁੰਡੇ ਦਾ ਫਰਕ ਹੀ ਨਹੀਂ ਜੀ, ਬਰਾਬਰ ਦਾ ਹੱਕ ਆ, ਵਧੀਆ ਡਰਾਈਵ ਕਰਦੇ ਜੀ, ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ, ਲੈ ਕੇ ਆਉਣਾ, ਹੋਰ ਕੰਮ ਧੰਦੇ, ਬਹੁਤ ਸੋਹਣੀ ਡਰਾਈਵ ਕਰਦੇ ਆ, ਕਦੇ ਕੋਈ ਹੈ ਹੀ ਨਹੀਂ ਫਰਕ ਲੱਗਿਆ ਜੀ। ਕੰਮ ਤੇ ਤਾਂ ਬਰਾਬਰ ਜੀ, ਕੋਈ ਹੈ ਹੀ ਨਹੀਂ ਦਿੱਕਤ ਵਾਲੀ ਗੱਲ ਜੀ।
ਤੇ ਹੁਣ ਜਦੋਂ ਮਹਿਕਦੀਪ, ਜਦੋਂ ਅਲੱਗ ਸੱਭਿਆਚਾਰ ਚੋਂ ਆਉਂਦੇ ਹਾਂ ਆਪਾਂ।
ਹਾਂਜੀ।
ਹਨਾ, ਤੇ ਇੱਕ ਅਲੱਗ ਸੱਭਿਆਚਾਰ ਨੂੰ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਫਿਰ ਇਹ ਕੰਪੈਰੀਜ਼ਨ ਵੀ ਹੋ ਜਾਂਦਾ ਹੁੰਦਾ ਹੈ।
ਹਾਂਜੀ।
ਹਨਾ, ਤੇ ਇਹਦੇ ਚ ਕੀ ਚੰਗਾ ਲੱਗਿਆ ਪੰਜਾਬ ਦੇ ਸੱਭਿਆਚਾਰ ਦੇ ਵਿੱਚ?
ਹੋਰ ਇਹ ਸਵਾਲ ਤਾਂ ਬਹੁਤ ਔਖਾ ਹੈ ਯਾਰ ਲੱਗਦਾ ਮੈਨੂੰ।
ਔਖਾ ਹੈ?
ਹਾਂਜੀ। ਹਾਲੇ ਤੱਕ ਸੋਚਿਆ ਨਹੀਂ।
ਅੱਛਾ, ਸੋਚਿਆ ਨਹੀਂ।
ਇੱਕ ਗੱਲ ਆ ਬਸ ਜੀ, ਮਿਹਨਤ ਕਰੋ ਤੇ ਬਹੁਤ ਵਧੀਆ ਚੰਗੇ ਹੋਣਗੇ ਅਗਾਂਹ ਨੂੰ। ਉੱਥੇ ਬਾਹਰ ਹੀ ਸਾਰਾ ਕੁਛ ਹੀ ਜਿਵੇਂ ਸਾਲਾ ਬਰਾਬਰ ਚ ਹੀ ਹੈ। ਇੰਗਲਿਸ਼ ਉੱਧਰ ਤਗਾਲੋਗ ਤੇ punjabi, ਹਿੰਦੀ ਸਾਰੇ ਚੱਲਦੇ ਆ। ਜਿੱਥੇ ਮਰਜ਼ੀ ਜਾਓ, punjabi ਮਿਲਣਾ ਹੀ ਮਿਲਣਾ। ਫਿਰ ਤਾਂ ਹੀ ਸੋ ਸਹੀ ਹੈ, ਸਿੱਖਣਾ ਚਾਹੀਦਾ ਹੈ ਸਾਰਿਆਂ ਨੂੰ।
ਨਹੀਂ, ਵੀ ਪੰਜਾਬੀਆਂ ਦੀ ਤਰੱਕੀ ਚੰਗੀ ਲੱਗਦੀ ਹੈ ਵੀ punjabi ਸਾਰੇ ਕਿਤੇ ਜਾਂਦੇ ਆ।
ਹਾਂਜੀ। ਤੇ ਹਾਂਜੀ।
ਤੁਸੀਂ ਆਪਣੇ ਆਪ ਨੂੰ ਕੀ ਸਮਝਦੇ ਹੋ, punjabi ਕਿ ਦੂਸਰੇ?
ਇਹ ਤਾਂ ਹੀ ਹੈ, ਸਵਾਲ ਹੀ ਨਹੀਂ ਹਾਲੇ ਤੱਕ।
ਨਹੀਂ, ਇਹ ਹੋਣਾ ਵੀ ਨਹੀਂ ਚਾਹੀਦਾ।
ਹਾਂਜੀ।
ਤੇ ਹੁਣ ਜਦੋਂ ਆਪਾਂ ਗੱਲ ਕਰੀਏ ਵੀ ਗਾਣੇ ਫਿਰ ਕਿਹੜੇ ਸੁਣਦੇ ਹੋ?
ਗਾਣੇ punjabi ਬਸ।
punjabi?
ਹਾਂਜੀ, ਅੰਗਰੇਜ਼ੀ ਘੱਟ ਤੇ ਉਹਨਾਂ ਉੱਧਰ ਵਾਲੇ ਹੈ ਨਹੀਂ। ਸਿੱਧੇ ਹੀ punjabi.
ਅੱਛਾ, punjabi.
ਹਾਂਜੀ।
ਤੇ ਕਈ ਵਾਰੀ ਜਦੋਂ ਹੁੰਦਾ ਹੈ ਵੀ ਮਨ ਹੁੰਦਾ ਹੈ ਵੀ ਖੁਸ਼ ਵੀ ਹੁੰਦਾ ਹੈ, ਤੇ ਕਈ ਵਾਰੀ ਦੁਖੀ ਵੀ ਹੁੰਦਾ ਹੈ, ਜਿਵੇਂ ਫਿਰ ਤੁਸੀਂ ਉਦੋਂ ਜਦੋਂ ਕੀ ਕਰਦੇ ਹੋ, ਉਦੋਂ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈਂਦੇ ਹੋ?
ਹਾਂਜੀ। ਹਾਂਜੀ। ਉਦੋਂ ਫਿਰ ਮਨ ਹੌਲਾ ਹੋ ਜਾਂਦਾ ਹੈ। Ano daw yung punjabi mo daw? Kamusta daw ang punjabi dito?
Only basic. I know how to speak Punjabi, but only basic.
ਉਹ ਥੋੜਾ ਬਸ ਨਾਰਮਲ punjabi, ਜਿਵੇਂ ਆਪਾਂ ਕਹਿੰਦੇ ਹਾਂ ਸਤਿ ਸ੍ਰੀ ਅਕਾਲ, ਹਾਂਜੀ, ਬਸ ਉਹ ਹੁੰਦਾ ਜੀ।
What do you like in Punjabi culture?
Ano daw yung gusto mo sa punjabi culture?
<laughs> What is it?
Parang
Like a Punjabi suit, like that.
Punjabi suit ਹੋ ਗਿਆ ਜੀ।
And then
ਤੇ ਲਾਈਕ song, mga song, ਗਾਣੇ ਦਾ ਹੀ ਉਹ ਸੁਣਦੇ ਹੀ ਰਹਿੰਦੇ ਮੰਮਾ ਦਾ, ਜੋ ਮੈਂ ਸੁਣਦਾ ਉਦੋਂ ਵੀ ਇੰਜੋਏ ਕਰ ਲੈਂਦੇ ਮੰਮਾ ਜੀ।
song.
ਤੇ ਖਾਣੇ ਦਾ ਵੀ ਆਈ, ਜਿਵੇਂ ਪਰੌਠੇ ਖਾਂਦੇ ਹੁੰਦੇ ਆ, ਉਹ ਵੀ ਸਵਾਦ।
Foods.
ਮੰਮਾ ਹੀ ਬਣਾ ਲੈਂਦੇ ਪਰੌਠੇ ਜੀ ਤੇ ਰੋਟੀ ਘਰੇ।
Punjabi food, we think Punjabi food is very, very delicious. Do you think?
Think masarap ang Punjabi food?
Yeah, masarap.
Yeah, Delicious.
Delicious. Tasty.
ਹਾਂਜੀ, ਸਵਾਦ ਹੈ।
ਸਵਾਦ।
ਸਾਰਾ ਕੁਝ ਹੀ ਬਣਾ ਲੈਂਦੇ ਜੀ, ਜਿਵੇਂ ਆਪਾਂ ਕਹਿੰਦੇ ਆ ਦਾਲ ਬਣਾਉਂਦੇ ਆ ਨਾ ਜੀ, ਉਹ ਵੀ ਬਣਾ ਲੈਂਦੇ ਜੀ।
Like biryani, chicken biryani,
<laughs> ਉਹ ਵੀ ਬਣਾ ਲੈਂਦੇ ਆ।
Chicken curry, like that.
ਹਾਂਜੀ, ਬਣਾ ਲੈਂਦੇ ਆ।
I cook also.
ਹਾਂਜੀ, ਭਿੰਡੀ ਬਣਾ ਲੈਂਦੇ, ਹਾਂਜੀ, ਛੋਲੇ ਭਟੂਰੇ, ਕੱਦੂ, ਹਾਂਜੀ, ਸਾਰਾ ਕੁਝ ਹੀ।
ਕੱਦੂ।
Paratha?
Yeah.
Yeah.
Aloo paratha.
I also make like that in the Philippines.
ਹਾਂ, ਮਨੀਲਾ 'ਚ ਵੀ ਬਣਾਉਂਦੇ ਸੀ ਤੇ ਆਸਟ੍ਰੇਲੀਆ 'ਚ ਵੀ।
ਆਪਣੇ ਲਈ ਚਾਹ ਬਾਹਲੀ ਪੀਂਦੇ ਆ, ਚਾਹ ਬਣਾ
ਹਾਂ, ਬਣਾ ਲੈਂਦੇ ਜੀ।
ਚਾਹ also.
ਸਾਰਾ ਕੁਝ ਹੀ ਬਣਾਉਂਦੇ ਆ ਜੀ, ਜੋ ਮਤਲਬ ਕਹਿੰਦੇ।
ਮਤਲਬ ਸਿਖਾਤਾ।
ਹਾਂਜੀ, ਸਿਖਾਤਾ ਜੀ।
ਮਾਂ ਬੋਲੀ ਲਈ ਤੇ ਆਪਣੀਆਂ ਜੜ੍ਹਾਂ ਦੇ ਲਈ ਇਸ ਪਰਿਵਾਰ ਦਾ ਪਿਆਰ ਤੁਹਾਨੂੰ ਕਿਵੇਂ ਲੱਗਿਆ, ਕਿਵੇਂ ਬਾਈ ਜੀ ਦੇ ਐਫਰਟ ਲੱਗੇ, ਕਿਵੇਂ ਬੱਚਿਆਂ ਦੇ ਐਫਰਟ ਲੱਗੇ, ਤੁਸੀਂ ਜ਼ਰੂਰ ਆਪਣੇ ਕਮੈਂਟ ਕਰਕੇ ਆਪਣੀ ਰਾਏ ਦਿਓ ਜੀ। ਤੁਸੀਂ ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ।